ਟਾਈਮ ਆ, ਦੁਕਾਨ ਤੇ ਬੈਠੇ ਆ, ਕੰਮ ਕਰ ਰਹੇ ਆ। ਕਸਟਮਰ ਬੈਠੇ ਨੇ ਸਾਡੇ ਕੋਲੇ, ਮਲੇਰਕੋਟਲੇ ਤੋਂ ਆਏ। YouTube ਤੇ ਲਾਈਵ ਹੈ ਜੀ ਸਾਡਾ।
ਠੀਕ ਹੈ ਜੀ।
ਮੈਂ ਕਿਹਾ ਬੈਠ ਜੀ, ਹੁਣ ਵਿਹਲੇ ਬੈਠੇ ਆ ਨਾ, YouTube ਤੇ ਲਾਈਵ ਹੀ ਪਾ ਲੈਂਦੇ ਆ।
ਸਹੀ ਹੈ ਜੀ।
ਪ੍ਰਾਈਮ ਟਾਈਮ ਹੈ ਇਹ ਲਾਈਵ ਲਈ।
ਬਿਲਕੁਲ ਜੀ, ਸਾਰੀ ਜਨਤਾ ਬੈਠੀ ਹੁੰਦੀ ਹੈ ਇਸ ਟਾਈਮ।
ਹਾਂ, ਆਜੋ ਵੀ ਆਜੋ ਸਾਰੇ। ਲੈ ਵੀ ਰੱਖ ਇਹਨੂੰ ਦਿਲ, ਇਹਨਾਂ ਨੂੰ ਚਾਰਜਰ ਰੱਖ। ਦੁਕਾਨ ਤੇ ਬੈਠੇ ਆ ਜੀ, 9:15 ਵੱਜ ਗਏ, 9 ਤੋਂ ਉੱਪਰ ਟਾਈਮ ਆ। ਮਿਹਨਤ ਆ ਜੀ। ਕਸਟਮਰ ਆਏ ਹੋਏ ਸੀ ਮਲੇਰਕੋਟਲੇ ਤੋਂ, ਡਾਟਾ ਵਗੈਰਾ ਚੱਲ ਰਿਹਾ ਉਹਨਾਂ ਦਾ, ਡਾਟਾ ਇੱਧਰ ਉੱਧਰ ਪੈ ਰਿਹਾ ਫੋਨਾਂ ਦਾ। ਆ ਲਓ ਵੀਰੇ, ਆ ਰੱਖੋ ਇਹਨੂੰ, ਆ ਵੀ ਰੱਖ ਲਓ।
ਪਹਿਲਾਂ ਬਈ ਟਾਈਮ ਬਹੁਤ ਹੋ ਗਿਆ।
ਚਾਹ ਪੀਣੀ ਹੈ ਵੀਰੇ ਥੋੜੀ ਥੋੜੀ? ਇਹ 'ਚ ਪਈ ਹੈ।
ਨਾ ਜੀ ਨਾ।
ਹੈਂ?
ਨਾ ਜੀ ਨਾ, ਸ਼ੁਕਰੀਆ।
ਹੈਗੇ ਆਪਣੇ ਕੋਲ ਡਿਸਪੋਜ਼ਲ ਪਏ ਨੇ ਅੰਦਰ?
ਨਹੀਂ।
ਫਿਰ ਕੋਈ ਕੱਪ ਪਏ ਨੇ ਕੋਈ ਜਿਹੜੇ ਖਾਲੀ ਧੋਤੇ ਹੋਣ?
ਹਾਂ, ਪਏ ਨੇ ਇਹਨਾਂ।
ਲਿਆ ਫਿਰ ਦੋ ਤਿੰਨ।
ਸਟੀਲ ਵਾਲੀਆਂ ਹੁੰਦੀਆਂ ਨੇ।
ਹੈਂ?
ਸਟੀਲ ਵਾਲੇ ਕੱਪ ਇਹ ਪੀਂਦੇ ਨੇ।
ਲਿਆ, ਲਿਆਓ, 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 ਲਿਆਓ ਫਿਰ।
ਗਾਹਕ ਨੂੰ ਦੇ ਦਿੰਦੇ ਨੇ ਦੋ ਘੁੱਟਾਂ। ਇਹ ਚਲਾਕ।
ਲਿਆ, ਲਿਆ, ਗਲਾਸ ਹੀ ਲਿਆ, ਠੀਕ ਹੈ।
ਇਹ ਸਾਡਾ ਸਾਹਿਬ ਚਲਾਕ ਬਹੁਤ ਆ। ਇਹ ਗਾਹਕ ਨੂੰ ਦਿੰਦਾ ਦੋ ਘੁੱਟਾਂ, ਜਿਹੜੇ ਇਹਨਾਂ ਵਾਲੇ ਗਲਾਸ ਨੇ ਉਹਨਾਂ ਨੂੰ ਲੈ ਕੇ ਆਊਗਾ। ਉਹ ਐਡਾ ਗਲਾਸ ਆ ਉਹ। ਕੰਚ ਦੇ ਨਾਲ ਲੈ ਕੇ ਆ, ਹੁਣ ਕੰਚ ਦੇ ਚੱਕ ਲੈ ਜਾਣਗੇ।
ਆ ਜਾਓ ਵੀ, ਆ ਜਾਓ ਸਾਰੇ।
ਨਹੀਂ, ਹੋਰ ਨਾ, ਉਹਨਾਂ ਕੋਲ ਹੋਰ ਨਹੀਂ।
ਛੋਟੇ ਆ ਨਾ।
ਕੁਛ ਨਹੀਂ ਹੁੰਦਾ, ਸਹੀ ਆ। ਕੁਛ ਨਹੀਂ ਹੁੰਦਾ, ਬਾਅਦ ਚ ਪਤਾ।
ਦੇਖ ਪੁੱਤ, ਉਹ 'ਚ ਫਿਰ ਕੇਟਲ ਦੇ ਵਿੱਚ ਦੇਖ।
ਪੀ ਲਓ ਯਾਰ।
ਇੱਥੇ ਰੱਖ। ਇੱਕ ਬੰਦੇ ਨੇ ਆਪਣੀ ਭਰਤੀ।
ਹੈਂ?
मानने वाली बात है।
ਨਹੀਂ, ਜਦੋਂ ਇੰਨੇ
ਉਹ ਜਿਹੜਾ ਸ਼ਿਵ ਸਾਈਕਲ ਦੇ ਉਹਦੇ ਕੀ ਆ ਉਹਦਾ ਨਾਮ ਮੁੰਡਾ?
ਭਰਾ, ਦੋ ਚ ਪੰਜ ਆ। ਪਹਿਲਾਂ ਦੇਖ ਲਓ।
ਦੇਖ ਲਓ, ਹੈਗੀ ਵੀ ਆ।
ਕੋਈ ਨਾ ਜੀ, ਆਏਂ ਨਾ ਟੈਨਸ਼ਨ ਲਓ। ਇਹਦੇ ਉਹ ਲਾ ਦੇ ਸਾਈਡ ਤੇ ਨੈਪਕਿਨ ਜਾਂ ਪਤਾ ਨਾ ਲੱਗੇ। ਐਂ ਕਵਾਂਗੇ ਕੱਪ ਭਰ ਕੇ ਪਿਲਾਏ ਨੇ, ਕੋਈ ਐਸੀ ਗੱਲ ਨਹੀਂ ਹੈ ਭਾਜੀ, ਇੱਕੋ ਹੀ ਗੱਲ ਹੈ। ਤੁਹਾਡੀ ਇੱਜ਼ਤ ਵੀ ਸਾਡੀ ਇੱਜ਼ਤ ਹੀ ਹੈ।
ਬਰਾਬਰ ਬਰਾਬਰ ਰੱਖਾਂ।
ਹਾਂ।
ਬਰਾਬਰ ਤੁਹਾਡਾ ਪਿੰਡ ਰੱਖਦਾ ਤੁਹਾਨੂੰ।
ਚੱਲ ਜੂ, ਚੱਲ ਜੂ, ਸਭ ਚੱਲ।
ਸਤਿ ਸ੍ਰੀ ਅਕਾਲ ਜੀ ਗੁਰਪ੍ਰੀਤ ਸਿੰਘ ਜੀ, ਅਵਤਾਰ ਸਿੰਘ ਜੀ, ਗੁੱਡ ਨਾਈਟ। ਗੁੱਡ ਨਾਈਟ ਕਰਕੇ ਤੁਸੀਂ ਬੜੀ ਜਲਦੀ ਸੋ ਗਏ ਹੈਂ। ਪਿਕਸਲ ਲਾਈਵ, ਹੈਲੋ, ਹੈਲੋ ਜੀ, ਹੈਲੋ। ਜੈਲੀ ਸਿੰਘ, ਗੁੱਡ ਜੌਬ deepak ਜੀ। ਜੈਲੀ ਡੇਹਲੋਂ ਤੋਂ, ਸਰ ਮੇਰਾ ਬਜਾਜ ਕਾਰਡ ਬਲੌਕਡ ਆ, ਖੁੱਲ ਨਹੀਂ ਰਿਹਾ। ਉਧਰ ਦਿਓ, ਸਾਰੇ ਦਿਓ, ਮੈਂ ਨਹੀਂ ਪੀਣੀ, ਪੀਓ।
ਪੀ ਲਓ ਜੀ ਥੋੜੀ।
ਲੈ ਲਓ, ਲੈ ਲਓ, ਪੀਂਦੇ ਨਹੀਂ ਤੁਸੀਂ? ਲੋ ਜੀ, ਚਾਹ ਦਾ ਟਾਈਮ ਹੈ ਜੀ, ਹੈ ਤਾਂ ਰੋਟੀ ਦਾ ਟਾਈਮ ਹੈ, ਪਰ ਚਾਹ ਕੈਟਲ ਦੇ ਵਿੱਚ ਚਾਹ ਪਈ ਸੀ ਥੋੜੀ ਜਿਹੀ, ਮੈਂ ਕਿਹਾ ਪੀ ਲੈਂਦੇ ਹਾਂ। ਦੇਖੋ ਟੇਸਟ।
ਘੈਂਟ ਬਣੀ ਹੋਈ।
ਬਣੀ ਹੋਈ ਹੈ ਨਾ ਘੈਂਟ? ਘਰੋਂ ਆਈ ਸੀ ਨਾ।
ਤਾਂ ਹੀ ਘੈਂਟ ਬਣੀ ਹੋਈ।
ਸਰ ਜੀ, ਕੋਈ ਸਸਤਾ ਸੈਕੰਡ ਹੈਂਡ ਪ੍ਰੀਮੀਅਮ ਫੋਨ ਹੀ ਦਵਾ ਦਿਓ। ਜ਼ਰੂਰ ਜੀ, ਜ਼ਰੂਰ। ਰਾਜਿੰਦਰ ਜੀ ਨਾਭਾ ਤੋਂ, ਕਿਆ ਬਾਤ ਹੈ, ਜੈ ਹੋ। ਆਜੋ ਚਾਹ ਪੀਏ। ਰਾਤ ਦੀ ਚਾਹ, ਪੰਜਾਬੀਆਂ ਦੀ ਚਾਹ।
ਮੈਂ ਤੈਨੂੰ ਕਿਹਾ ਹੈ 10 ਵਜੇ।
ਬੈਟਰੀ ਲਾ ਕੇ ਗਿਆ ਸੀ ਮੰਦਿਰ ਵਾਸਤੇ, ਸੰਡੇ ਨੂੰ ਆਵਾਂਗਾ ਜੀ, ਹੋਰ ਸਮਾਨ ਲੈ ਕੇ ਜਾਣਾ ਹੈ। ਮਲੇਰਕੋਟਲਾ। ਸ਼ੈਂਕੀ, ਹਾਂ ਹਾਂ, ਮੈਨੂੰ ਪਤਾ, ਈਸਟਮੈਨ ਦਾ ਬੈਟਰਾ ਲੈ ਕੇ ਗਏ ਸੀ ਤੁਸੀਂ ਮੰਦਿਰ ਵਾਸਤੇ, ਹੈ ਨਾ? ਵਧੀਆ ਦਿੱਤਾ ਸੀ ਤੁਹਾਨੂੰ ਔਰ ਭਗਵਾਨ ਦੀ ਕਿਰਪਾ ਨਾਲ ਤੁਹਾਨੂੰ ਤਾਂ ਆਇਆ ਰੇਟ ਹੀ ਦਿੱਤਾ ਸੀ ਆਪਾਂ ਨੇ, ਹੈ ਨਾ? ਮਾਰਜਨ ਮੂਰਜਨ ਨਹੀਂ ਲੈਂਦੇ ਮੰਦਿਰ ਵਾਸਤੇ। ਮੰਦਿਰ, ਗੁਰਦੁਆਰਾ, ਧਰਮਸ਼ਾਲਾ, ਸਕੂਲ ਕੋਈ ਵੀ ਹੋਵੇ, ਨੋ ਮਾਰਜਨ। ਜਾਓ ਬੇਟਾ ਜਾਓ, ਧਿਆਨ ਨਾਲ ਜਾਇਓ।
ਹੱਥ ਬਾਹਰ ਨਾ ਲੱਗੀ।
ਜਤਿਨ, ਬਾਹਰ ਉਹ ਬੋਰਡ ਦੇ ਨਾਲ ਫਰਕ ਪੈ ਗਿਆ, ਹਨੇਰਾ ਖਤਮ ਹੋ ਗਿਆ ਸਾਰਾ, ਹੈਂ?
ਆਰਾਮ ਨਾਲ ਬਹਿ ਕੇ ਫੋਨ ਚਲਾਓ, 10 ਵਜੇ ਤੱਕ ਡਾਟਾ ਆਊਗਾ, ਫਿਰ ਗੱਲ ਕਰ।
ਨਹੀਂ, ਹੋ ਜੂ ਹੁਣ ਤਾਂ।
9:15 ਹੋਏ ਨੇ ਵੀਰੇ ਨੇ।
ਜਾਨੂੰ ਇਹ ਚਾਰਜ ਲਾ ਟਾਈਪ ਸੀ ਤੇ।
ਜਮੀ ਨਹੀਂ ਨਾ ਜਾਣਾ। ਇੰਸਟਾਗ੍ਰਾਮ।
ਆ ਲੈ ਫੜ, ਲਾ।
ਤੁਸੀਂ ਚੰਗੀ ਮੇਰੀ ਛੁੱਟੀ ਹੈ ਲਵੇ ਲਾਈ ਹੈ, ਹੈਂ? ਖਤਮ ਹੁੰਦੀ ਹੁੰਦੀ।
ਮੇਰੀ ਆਦਤ ਹੈ ਜੀ, ਮੈਂ ਵਿਹਲਾ ਨਹੀਂ ਬੈਠ ਸਕਦਾ, ਕਦੇ ਬੈਠਿਆ ਹੀ ਨਹੀਂ ਵਿਹਲੇ। ਕੁਛ ਨਾ ਕੁਛ ਕਰੀ ਜਾਂਦੇ ਜੀ ਬੈਠੇ। ਹੁਣ ਫੋਨ ਸਾਫ਼ ਕਰ ਲੈਣਾ, ਆਹ ਡਿਸਪਲੇ ਪਾਈ ਸੀ ਫੋਨ ਦੇ ਵਿੱਚ, ਹੁਣ ਇਹਦੇ ਤੇ ਗਲਾਸ ਲਗਾਉਣਾ ਜੀ, ਫੋਨ ਸਾਫ਼ ਕਰ ਲੈਣਾ, ਠੀਕ ਹੈ ਨਾ? ਔਰ ਪਰ ਵਿਹਲੇ ਨਹੀਂ ਬੈਠ ਸਕਦੇ। ਮੁੰਡੇ ਵੀ ਕਰ ਸਕਦੇ ਨੇ, ਪਰ ਆਪਾਂ ਕਿਉਂ ਨਹੀਂ ਕਰ ਸਕਦੇ, ਹੈ ਨਾ?
ਇੱਕ ਤੁਸੀਂ ਕਹਿੰਦੇ ਸੀ ਕਿ ਹਾਂ ਕਿ ਕੋਈ ਡੀਲ ਦੱਸ ਦਿਓ। ਇੱਕ C63 ਆਈ 464 ਰੀਅਲਮੀ ਦਾ, ਇਹਦੇ ਤੇ ਮੈਂ ਤੁਹਾਨੂੰ ਕੱਲ੍ਹ ਨੂੰ ਡੀਲ ਦੇ ਦੂੰਗਾ। ਮੇਰੇ ਕੋਲੇ ਦੋ ਤਿੰਨ ਪੀਸ ਬਚਦੇ ਨੇ, ਲਾਸਟ ਨੇ। ਇੱਕ ਇਹਦੇ ਨਾਲ ਤੁਹਾਨੂੰ ਦੇ ਦੂੰਗਾ ਮੈਂ ਘੜੀ ਅਲਟਰਾ ਵਾਚ, ਇੱਕ ਦੇ ਦਾਂਗਾ ਏਅਰ ਨੈਕ ਬੈਂਡ। ਦੋ ਚੀਜ਼ਾਂ ਇਹਦੇ ਨਾਲ ਇਕੱਠੀਆਂ ਹੀ ਦੇ ਦੂੰਗਾ। 8500 ਰੁਪਏ ਦਾ ਫੋਨ ਆ ਸਿਰਫ, ਔਰ ਦੋ ਆਈਟਮਾਂ ਫ੍ਰੀ ਨੇ। ਓਨਲੀ 8500 ਦੇ ਨਾਲ ਦੋ ਆਈਟਮਾਂ ਫ੍ਰੀ ਨੇ। C63 Realme, 4 GB 64 GB, 45 ਵਾਟ ਦਾ ਚਾਰਜਰ, 5000 mAh battery, 90 hertz
ਦੋ ਜਣੇ ਦਾ ਕਾਂਡ ਹੋਇਆ ਪਤਾ।
ਡਿਸਪਲੇ ਇਹਦੀ ਬਹੁਤ ਵਧੀਆ, 200% ਅਲਟਰਾ ਬੂਮ, ਮਤਲਬ ਸਪੀਕਰ ਵੀ ਬਹੁਤ ਵਧੀਆ ਇਹਦਾ, ਅਲਟਰਾ ਬੂਮ ਹੈ। ਏਅਰ ਜੈਸਚਰ ਕੰਟਰੋਲ, ਮਤਲਬ ਕਿ ਡਿਸਪਲੇ ਕੁਆਲਿਟੀ ਵਧੀਆ, AI boost ਇੰਜਨ।
ਨਾਮ ਕੀ, ਮੈਂ ਤੁਹਾਨੂੰ ਲੱਭਦਾ। ਨਾਮ ਭੁੱਲ ਗਿਆ। ਸਮੇਂ ਦੀ, ਸਮੇਂ ਦਾ ਕਾਂਡ ਕਰਦੇ ਹੋਏ।
ਬਹੁਤ ਕੁਝ ਲਿਖਿਆ ਹੋਇਆ, ਬਾਕੀ ਤੁਸੀਂ ਦੇਖ ਲਿਓ ਆ ਕੇ, ਬਹੁਤ ਸੋਹਣੀ।
ਯੂਟਿਊਬਰ ਹੈ।
ਜਤਿਨ, ਇਹਦਾ ਲੂਜ਼ ਸੈੱਟ ਦੇਈਂ ਪੁੱਤ ਇੱਕ, ਮੈਂ ਲੁੱਕ ਦਿਖਾ ਦੇਵਾਂ ਕਸਟਮਰ। ਜਤਿਨ, ਘਰੋਂ ਫੋਨ ਆ ਰਿਹਾ ਬੇਟਾ, ਫੋਨ ਕਰੀਂ ਮੰਮਾ ਨੂੰ। ਦੇਖੋ ਲੁੱਕ ਕਿੰਨੀ ਸ਼ਾਨਦਾਰ ਹੈ, ਦੇਖੋ ਬਹੁਤ ਸ਼ਾਨਦਾਰ ਮੈਟ ਲੁੱਕ ਹੈ, ਬਿਲਕੁਲ ਮੈਟ ਫਿਨਿਸ਼ ਹੈ। ਇਹ 8500 ਰੁਪਏ ਦਾ ਫੋਨ ਹੈ ਜੀ ਸਿਰਫ, ਓਨਲੀ।
ਕਾਂਡ ਤਾਂ ਦਿਖਾਉਣਾ। ਹਾਂ, ਇਹੀ ਦਿਖਾ।
ਆ ਲੈ ਰੱਖ ਬੇਟਾ। ਕੀ ਹੋ ਗਿਆ?
ਗੋਲਡ 87,000 ਪਾਰ ਹੋ ਗਿਆ ਜੀ।
ਕੋਈ ਨਹੀਂ, ਕੋਈ ਨਹੀਂ, ਵਧੀਆ ਲੱਗ ਜਾਓ।
ਵਧੀਆ ਚੱਲੀ ਜਾਂਦੇ ਇੱਕਦਮ। ਜਤਿਨ, ਮੰਮੀ ਨੂੰ ਫੋਨ ਕਰੀਂ ਆਪਣੀ, ਮੈਨੂੰ ਫੋਨ ਕਰਿਆ ਸੀ, ਆਪਣੇ ਵਾਲੇ ਤੋਂ ਕਰ ਲਾ। ਦੱਸਦੀ ਕਿ ਮੰਮੀ ਤਾਂ ਕੱਟਿਆ ਸੀ ਫੋਨ, ਲਾਈਵ ਚੱਲ ਰਿਹਾ ਪਾਪਾ ਦਾ।
ਕੋਈ ਨਹੀਂ,
ਡਰ ਲੱਗਦਾ।
ਡਰ ਲੱਗਦਾ ਜੀ?
ਹਾਂ।
ਮੰਮੀ, ਡਰਨਾ ਚਾਹੀਦਾ, ਜ਼ਰੂਰੀ ਹੈ, ਤੁਸੀਂ ਵਿਆਹ ਨਹੀਂ ਕਰਾਇਆ।
ਇਹ ਤਾਂ ਨਵਾਂ ਹੋਇਆ ਜੀ।
ਆਹ ਦੇਖੋ।
ਨਵਾਂ ਨਹੀਂ ਵਿਆਹ ਡਰਦਾ ਬੰਦਾ, ਜਦੋਂ ਨਾ 10 ਸਾਲ ਹੋ ਜਾਂਦੇ ਨੇ, 15 ਸਾਲ ਹੋ ਜਾਂਦੇ ਨੇ।
ਰਣਵੀਰ ਇਲਾਹਾਬਾਦੀਆ। ਥੋੜ੍ਹੀ ਅਡਲਟ ਕਾਮੇਡੀ।
ਡਰ ਨਹੀਂ ਹੁੰਦਾ ਯਾਰ, ਇੱਕ ਹੁੰਦਾ ਕਿ ਇੱਕ ਰਿਲੇਸ਼ਨ ਹੁੰਦੇ ਨੇ, ਹਨਾ, ਉਹ
ਉਹ ਰਿਸਪੈਕਟ ਹੁੰਦੀ ਹੈ, ਟਾਈਮ।
ਆ ਲੈ ਰੱਖ ਬੇਟਾ ਇਹਨੂੰ ਇੱਧਰ।
ਕੀ ਕਾਂਡ ਹੋਇਆ, ਉਹਨੇ ਬੰਦੇ ਨੇ ਨਾ, ਇਹਨੇ ਹੀ ਬੋਲਤਾ, ਤੁਹਾਡੇ ਮਾਂ ਬਾਪ ਸੈਕਸ ਕਰਦੇ ਨੇ, ਠੀਕ ਹੈ, ਤੇ ਤੁਸੀਂ ਆਹ ਦੇਖ ਲਓ ਜਾਂ ਉਹਨਾਂ ਜਾ ਕੇ ਜੁਆਇਨ ਕਰਦੀ, ਫਿਰ ਹੋਰ ਅਗਲੇ ਰੁਕ ਗਏ, ਉਹ ਚੱਕ ਕੇ ਉਹਦੇ ਤੇ FIR ਹੋ ਗਈ।
FIR?
ਹੁਣ ਇਹਨਾਂ ਦੇ ਸਾਰੇ ਕੰਟੈਂਟ ਤੇ ਪੰਗਾ ਪਿਆ ਫਿਰ। ਬੋਲਣ ਲੱਗੇ ਤਾਂ ਪਤਾ ਹੀ ਨਹੀਂ ਫਲੋ ਫਲੋ ਚ ਕੀ ਬੋਲਦਾ।
ਬਹੁਤ ਗਲਤ ਬੋਲਦੇ ਨੇ।
ਉਹ ਨਹੀਂ, ਉਹ ਫੇਰ ਠੀਕ ਹੈ ਯਾਰ।
ਕੇਅਰ ਤੇ ਰੱਖ
ਪੇਰੈਂਟਸ ਵਾਲੀ ਗੱਲ, ਪੇਰੈਂਟਸ ਵਾਲਾ ਇਸ਼ੂ ਥੋੜ੍ਹਾ ਚੱਕਿਆ ਗਿਆ।
ਕੀ ਹੋ ਗਿਆ?
ਉਹ ਥੋੜ੍ਹਾ ਅਡਲਟ ਕੰਟੈਂਟ ਚੱਲਦਾ ਨਾ ਜੀ। ਉਹਦੇ ਤੇ ਕੋਈ
ਉਹਦੇ ਹਾਸੇ ਮਜ਼ਾਕ ਵਾਲੇ ਨਹੀਂ ਸਮੇਂ ਉਹਨਾਂ ਦੇ ਚੱਲੇ।
ਹੈ ਜੀ।
ਸਮੇਂ।
ਉਹਨਾਂ ਦੇ ਕੁਝ ਹੋ ਗਿਆ।
ਇਲਾਹਾਬਾਦੀਆ ਸੀਗਾ ਜਣਾ।
ਮੈਂ ਤਾਂ ਦੇਖਦਾ ਉਹਨਾਂ ਨੂੰ।
ਹਾਂ, ਉਹਨੇ ਬੋਲਿਆ ਨਾ ਕਿ ਉਹਨੇ ਬਸ ਜੀ ਕੋਈ ਨਾ, ਮਤਲਬ ਪੇਰੈਂਟਸ ਰਿਲੇਟਡ ਕੋਈ ਗਲਤ ਬੋਲਤਾ।
ਕੀ ਹੋ ਗਿਆ ਉਹਨਾਂ ਦੇ? ਹਾਂ।
ਕਿਹੜੇ ਸ਼ੋਅ ਚ?
ਕਿਹੜੇ, ਕਿੰਨਵੇਂ ਵਾਲੇ ਚ?
ਇਹ ਯਾਰ ਕੱਲ੍ਹ ਪਰਸੋਂ ਦੀ ਗੱਲ ਹੈ ਮੈਨੂੰ ਲੱਗਦਾ। ਨਹੀਂ, ਸੌਰੀ, 31 ਨੂੰ ਹੋਇਆ।
ਐਪਲ ਸਟਾਕ ਚੈੱਕ ਕਰਿਓ ਤੇ ਪ੍ਰਾਈਸ ਵੀ।
ਆਸ਼ੀਸ਼ ਚੰਚਲਾਨੀ ਆਇਆ ਸੀਗਾ ਇਹ 'ਚ।
ਉਹ ਨਹੀਂ ਮੈਂ ਦੇਖਿਆ, ਦੇਖਣਾ।
ਰਣਵੀਰ ਇਲਾਹਾਬਾਦੀਆ ਸੀਗਾ ਨਾ, ਹੁਣ ਤਾਂ ਕੱਟ ਦੇਣਗੇ ਕੰਟੈਂਟ।
ਓਕੇ। ਆਈਫੋਨ ਦੀ ਕੋਈ ਡੀਲ ਜੀ?
ਰਿਲੇਟਡ ਗਲਤ ਬੋਲ।
ਵਾਹਿਗੁਰੂ ਚੜ੍ਹਦੀ ਕਲਾ ਰੱਖੇ ਰਜਿੰਦਰ ਜੀ। Thank you so much.
ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੇਂ ਰੈਨਾ, ਰਣਵੀਰ ਇਲਾਹਾਬਾਦੀਆ, ਆਸ਼ੀਸ਼ ਚੰਚਲਾਨੀ।
ਜੈ ਮਾਤਾ ਦੀ ਜੀ ਹਰਦੀਪ, thank you ਜੀ, thank you, ਜੈ ਮਾਤਾ ਦੀ ਜੀ।
ਰਣਵੀਰ ਇਲਾਹਾਬਾਦੀਆ ਨੇ ਬੋਲਿਆ ਸੀ ਸਮੇਂ, ਆਸ਼ੀਸ਼ ਚੰਚਲਾਨੀ ਤਾਂ ਪਤਾ ਹੀ ਹੋਊਗਾ।
ਬਜਾਜ ਕਾਰਡ ਦਾ ਹੱਲ ਦੱਸੋ, ਜੈਲੀ ਡੇਹਲੋਂ ਕਲਾਂ ਤੋਂ। ਜੈਲੀ ਵੀਰੇ, ਬਜਾਜ ਦਾ ਕਾਰਡ ਦਾ ਹੱਲ ਤਾਂ ਬਜਾਜ ਵਾਲੇ ਦੱਸਣਗੇ ਭਰਾ ਮੇਰੇ। ਉਹਨਾਂ ਦਾ ਦਫ਼ਤਰ ਹੈਗਾ ਅਹਿਮਦਗੜ੍ਹ ਧੂਰਕੋਟ ਚੌਂਕ ਦੇ ਵਿੱਚ, ਉੱਪਰ ਚੁਬਾਰੇ ਦੇ ਵਿੱਚ ਹੈ ਜੀ। ਤੁਸੀਂ ਡੇਹਲੋਂ ਦੇ ਨਾਲ ਹੀ ਹੋ ਬਿਲਕੁਲ ਅਹਿਮਦਗੜ੍ਹ। ਇੱਕ ਵਾਰੀ ਉਹਨਾਂ ਨੂੰ ਕੰਟੈਕਟ ਕਰ ਲਓ, ਜਾ ਆਓ, ਪਤਾ ਲੱਗ ਜੂਗਾ ਕੀ ਕਾਰਨ ਹੈ, ਹੈ ਨਾ। ਰੀਜ਼ਨ ਉਹਨਾਂ ਕੋਲ ਹੀ ਹੁੰਦਾ, ਕੋਈ ਨਾ ਕੋਈ ਰੀਜ਼ਨ ਹੁੰਦਾ। ਇੱਕ ਅੱਧੀ ਵਾਰ ਕਿਸ਼ਤ ਅਗਰ ਬਲੌਕ ਹੋ ਜਾਂਦੀ ਆ, ਮਤਲਬ ਓਵਰਫਲੋ ਹੋ ਜਾਂਦੀ ਆ, ਆਪਾਂ ਦੇਰ ਨਾਲ ਭਰਦੇ ਹਾਂ, ਸ਼ਾਇਦ ਉਹਦੇ ਕਰਕੇ ਵੀ ਬਲੌਕ ਕਰ ਦਿੰਦੇ ਆ ਕੰਪਨੀ। ਜਤਿਨ, ਇਹਨੂੰ ਇੱਧਰ ਰੱਖੀਂ ਪੁਰਾਣਿਆਂ 'ਚ, ਹਾਂ।
ਨਹੀਂ। ਚਲੋ ਜੀ, ਬਾਰ ਬਾਰ ਇਹ ਦੇਖੋ।
ਤੁਸੀਂ 1000 ਰੁਪਇਆ ਦੇਣਾ ਮੈਨੂੰ?
ਨਹੀਂ ਜੀ।
ਅੱਛਾ, ਹੋ ਗਿਆ ਸੀ।
ਸਰ, ਉਹ ਵਾਲਾ ਤਾਂ ਆਈਫੋਨ ਦਾ ਹੋ ਗਿਆ, ਇਹਦੇ ਲੈਣੇ ਨੇ ਤੁਹਾਨੇ ਪੈਸੇ ਸਾਡੇ ਤੋਂ।
ਨਹੀਂ, ਆਈਫੋਨ ਦਾ ਰਹਿੰਦਾ ਨਹੀਂ ਸੀ 1000, ਪਤਾ ਨਹੀਂ।
ਉਹਦਾ ਮੈंਨੇ ਤੁਹਾਨੂੰ 51,000 ਦਿੱਤਾ, ਇਹਦੇ ਦੱਸੋ।
ਤੁਸੀਂ ਕਿਹਾ ਤਾਂ ਹੈਗਾ ਸੀ, ਮੈਂ ਕਿਹਾ ਦੇ ਦਿਓ 1000 ਰੁਪਇਆ, ਤੁਸੀਂ ਕਿਹਾ ਦੇ ਦਿੰਦਾ, ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ।
ਦੱਸੋ ਕਿਵੇਂ ਕਰਨਾ। ਐਂ ਦੇਖੋ, ਮੈਂ ਉਹੀ ਗੱਲ ਕਰ ਰਿਹਾ ਸੀ, ਮੈਂ ਕਿਹਾ ਉਹ ਨਹੀਂ, ਹੁਣ ਇਹਦਾ ਦੱਸੋ ਤੁਹਾਨੂੰ ਕਿੰਨੇ ਦੇਵਾਂ ਹੋਰ?
ਇਹ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀ, ਉਹ 6 ਦਾ ਹੀ ਵਿਕੇਗਾ ਉਸ ਤਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਿਹੜਾ ਕੁਝ ਵੀ ਹੈ। ਇਹ ਤੇ ਸੀਗਾ, ਆਹ ਸੀਗਾ ਜੀ।
17.5।
ਠੀਕ ਹੈ,
6, 11.5 ਤੇ ਇੱਕ 12.5।
12.5। ਇੱਕ ਤਾਂ ਨਹੀਂ ਦਿੰਦਾ ਮੈਂ, ਉਹ ਤਾਂ ਪਹਿਲਾਂ ਉਹਨੇ ਰੌਲਾ ਪਾਇਆ ਹੋਇਆ ਮੇਰੇ ਨਾਲ, ਮੈਂ ਕਿਹਾ ਕੁਛ ਨਹੀਂ ਦਿੰਦੇ।
ਚਲੋ 12 ਕਰ ਦਿਓ, ਕੋਈ ਗੱਲ ਨਹੀਂ, 500 ਦੇ ਦਿਓ। ਉਹ 'ਚ ਘਾਟਾ ਹੀ ਪਊਗਾ ਨਹੀਂ।
ਨਹੀਂ, ਘਾਟਾ ਨਾ ਪਵੇ ਫਿਰ, ਜੋ ਮਰਜ਼ੀ ਲੈ ਲਓ।
ਬੰਨੀ ਉਹ ਆਇਆ ਹੀ ਆਇਆ ਹੀ ਅੱਜ ਆ ਨਾ, ਤਾਜ਼ਾ ਆਇਆ।
ਘਾਟਾ ਨਹੀਂ ਪੈਣਾ।
ਇੱਕ 11 ਦਾ ਹੀ ਆਇਆ, ਨਹੀਂ ਕੋਈ ਚੱਕਰ ਨਹੀਂ ਸੀ।
ਕੱਲ੍ਹ ਕਾਲ ਕਰੀ ਸੀ ਸਾਨੂੰ।
ਕੱਲ੍ਹ ਕਰਿਆ, ਇਹ ਕਹਿੰਦੇ ਮੈਂ ਤੁਹਾਨੂੰ ਫੋਨ ਕਰਿਆ, ਤੁਹਾਨੂੰ ਪਤਾ ਨਹੀਂ ਕਿਵੇਂ ਰਹਿ ਗਿਆ।
ਕਰਿਆ ਸੀ।
ਮੈਂ ਤੁਹਾਨੂੰ ਪਹਿਲਾਂ ਸਵੇਰੇ ਕੀਤਾ, ਫਿਰ ਦੁਪਹਿਰੇ ਕੀਤਾ, ਸ਼ਾਮੀਂ ਮੈਂ ਨਿਕਲ ਗਿਆ।
ਮੈਂ ਤਾਂ ਕੱਲ੍ਹ ਦੇ ਰੇਟ ਹੀ ਲਾਤਾ ਤੁਹਾਨੂੰ, ਇੱਕ 11 ਦੇ ਰੇਟ ਹੀ ਲਾਤਾ।
ਉਹ ਨਹੀਂ ਕੋਈ ਗੱਲ, ਆਪਾਂ ਤਾਂ ਵੈਸੇ ਗੱਲ ਕਰ ਰਹੇ ਹਾਂ।
ਉਹ ਵੈਸੇ ਅੱਜ ਇੱਕ 11 ਦੀ ਖਰੀਦ ਆ ਮੇਰੀ।
ਆਹੋ, ਠੀਕ ਹੈ।
200%। ਅੱਜ ਮੰਗਵਾਏ ਨੇ ਮੈਂ ਦੋ ਪੀਸ, ਇੱਕ ਮੈਂ ਇਹਦੇ ਦੋਸਤ ਨੂੰ ਦਿੱਤਾ, ਉਹਨੂੰ ਵੀ ਇੱਕ 11 ਦੀ ਦਿੱਤਾ, ਆਇਆ ਰੇਟ ਹੀ ਦਿੱਤਾ ਦੋਸਤ ਨੂੰ ਵੀ।
ਹਾਂ, ਚਲੋ।
ਉਹ ਕਹਿੰਦਾ ਪਾਪਾ ਇੱਦਾਂ ਚੱਲਦਾ, ਕੋਈ ਦਿੱਕਤ ਨਹੀਂ। ਦੱਸਿਆ ਤਾਂ ਹੈਗਾ, ਦੋ ਦਿਨ ਛੱਡ ਦਈਦੇ ਨੇ ਸਾਰੇ ਦਿਨ।
ਜੋ ਮਰਜ਼ੀ ਲੈ, ਘਰ ਚ ਨਹੀਂ ਫਿਰ ਵੀ।
ਕੋਈ ਗੱਲ ਨਹੀਂ।
ਦੋਨੋਂ ਗੱਲਾਂ ਨੇ ਜੀ। ਦੋਨੋਂ ਧਿਰਾਂ 'ਚ ਹੌਸਲਾ ਰਹੇ।
ਹੌਸਲਾ, ਹੌਸਲਾ। ਗੁਰਬੀਰ ਗੇਮਿੰਗ, ਹੈਲੋ, ਹਾਂਜੀ ਸਰ।
ਮੈਂ ਵੀ 4 ਮਹੀਨੇ ਦੀ।
ਉਹ ਜੀ ਬੈਠੇ ਨੇ ਜੀ ਕਸਟਮਰ ਹਜੇ। ਚਲੋ ਜੀ, ਇੰਨਾ ਹੀ ਬਸ, ਬਾਏ। ਓਕੇ ਜੀ, okay, thank you so much.